ਕਿਸਾਨ ਯੂਨੀਅਨ ਜਿੰਦਾਬਾਦ। ਜਿਹੜਾ ਕਿਸਾਨਾਂ ਨਾਲ ਟਕਰਾਊਗਾ।
ਰਿਆਸਤੀ ਸ਼ਹਿਰ ਨਾਭਾ ਦੇ ਲੋਕਾਂ ਦੀ ਸਹੂਲਤ ਲਈ ਜੰਗਲਾਤ ਵਿਭਾਗ ਵੱਲੋਂ 5 ਕਰੋੜ ਦੀ ਲਾਗਤ ਨਾਲ ਬਣਾਏ ਜਾ ਰਹੇ ਪਾਰਕ ਨੂੰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂਆਂ ਵੱਲੋਂ ਰੋਕ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਦੇ ਕਹਿਣ ਮੁਤਾਬਿਕ ਇਹ ਮਾਮਲਾ ਜੰਗਲਾਤ ਵਿਭਾਗ ਵੱਲੋਂ ਨਹਿਰੀ ਵਿਭਾਗ ਅਤੇ PWD ਦੀ ਜਗ੍ਹਾ ਤੇ ਨਾਜਾਇਜ਼ ਕਬਜ਼ਾ ਕਰਨ ਦਾ ਹੈ, ਜਿਸ ਦਾ ਨੁਕਸਾਨ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਹੋ ਸਕਦਾ ਹੈ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂਆਂ ਦੇ ਕਹਿਣ ਮੁਤਾਬਿਕ ਜੇਕਰ ਇਸੇ ਤਰ੍ਹਾਂ ਨਾਜਾਇਜ਼ ਕਬਜ਼ਾ ਜੰਗਲਾਤ ਵਿਭਾਗ ਵੱਲੋਂ ਕੀਤਾ ਗਿਆ ਤਾਂ ਉਹ ਜੰਗਲਾਤ ਵਿਭਾਗ ਦੇ ਖਿਲਾਫ ਵੱਡੇ ਸੰਘਰਸ਼ ਕਰਨ ਲਈ ਮਜਬੂਰ ਹੋ ਜਾਣਗੇ।
ਵੀ ਜਿਹੜੀ ਮੇਨ ਰੋਡ ਹੈ ਨਾਭਾ ਮਲੇਰਕੋਟਲਾ ਰੋਡ, ਉਹਦੇ ਤੇ ਵੀ ਬਰਮ ਦੀ ਜਗ੍ਹਾ ਹੈ, ਉਹ ਕਬਜ਼ੇ 'ਚ ਲਈ ਜਾ ਰਹੀ ਹੈ। ਜਿੱਥੇ ਜਿੱਥੇ ਤੱਕ PWD ਦੀ ਜਗ੍ਹਾ ਹੈ, ਉਹਦੇ ਵਿੱਚ ਵੀ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ। ਪਾਰਕ ਦਾ ਨਾਲ ਇਹਨਾਂ ਨੇ ਉਹ ਜਿਹੜੀ ਡਿਸਟ੍ਰੀਬਿਊਟਰ ਦੇ ਨਾਲ ਰਸਤਾ ਇਰੀਗੇਸ਼ਨ ਡਿਪਾਰਟਮੈਂਟ ਦਾ ਸੀ, ਉਹਤੇ ਵੀ ਕਬਜ਼ਾ ਕਰ ਲਿਆ, ਉਹਤੇ ਵੀ ਕੰਧ ਕਰ ਰਹੇ ਨੇ।
ਇਹ 'ਚ ਆਏਂ ਆ ਜੀ, ਜਿਹੜੀ ਮੁਸ਼ਕਲ ਤਾਂ ਇਰੀਗੇਸ਼ਨ ਵਿਭਾਗ ਨੂੰ ਵੀ ਆਉਣੀ ਹੈ, ਕਿਉਂਕਿ ਇਹਨਾਂ ਦਾ ਰਸਤਾ ਘੱਟ ਹੋ ਜਾਊਗਾ ਤੇ ਜਿਹੜੀ ਆਉਣ ਵਾਲੀ ਆਵਾਜਾਈ ਹੈ ਇਹਨੂੰ ਵੀ ਘੱਟ ਹੋ ਜਾਊਗਾ, ਕਿਉਂਕਿ 75 ਫੁੱਟ ਜਗ੍ਹਾ ਘੱਟੋ ਘੱਟ ਚਾਹੀਦੀ ਹੈ। ਇਸ ਕਰਕੇ ਜਿੰਨੀ ਚੌੜੀ ਸੜਕ ਹੋਊਗੀ, ਪਾਰਕ ਬਣਾਉਣ ਵਾਸਤੇ ਤਾਂ ਬਾਹਰ ਸੜਕ 'ਤੇ ਵੀ ਪਾਰਕਿੰਗ ਖੜ੍ਹਦੀ ਹੈ ਨਾ, ਇਸ ਕਰਕੇ ਜਿੰਨੀ ਜਗ੍ਹਾ ਵੱਧ ਤੋਂ ਵੱਧ ਰਹੂਗੀ ਪਾਰਕ ਦੇ, ਉਨੀ ਚੰਗੀ ਰਹੂਗੀ।
ਯੂਨੀਅਨ ਦਾ ਜਿਹੜਾ ਸਟੈਂਡ ਹੈ, ਸਹੀ ਆਪਦੇ ਰਸਤੇ ਤੇ ਬਣਾਉਣ ਜਿੱਥੇ ਉਹਨਾਂ ਦਾ ਬਣਦਾ ਹੈ। ਜੇ ਉਹਨਾਂ ਦੀ ਪਾਰਕ ਨੂੰ ਜਗ੍ਹਾ ਘਟਦੀ ਹੈ ਤਾਂ ਪਿੱਛੇ ਹੋਰ ਬਹੁਤ ਜਗ੍ਹਾ ਪਈ ਹੈ ਮਿਊਨਿਸਪੈਲਿਟੀ ਦੀ, ਉਹਦੇ ਤੇ ਬਣਾਉਣ। ਪਰ ਜਿਹੜੀ ਜਥੇਬੰਦੀ ਹੈ ਇਹ PWD ਦੇ ਥਾਂ 'ਚ ਔਰ ਬਾਕੀ ਆਪਣੇ ਜਿਹੜਾ ਇਰੀਗੇਸ਼ਨ ਦਾ, ਇਹ ਆਪਦਾ ਥਾਂ ਛੱਡ ਕੇ ਉਨੀ ਬਣਾਉਣ, ਬਲਕਿ ਇਹਨਾਂ ਨੂੰ ਜਗ੍ਹਾ ਹੋਰ ਵੱਧ ਛੱਡਣੀ ਚਾਹੀਦੀ ਹੈ। ਇਹਨਾਂ ਦੀ ਕੋਈ ਨਿੱਜੀ ਜਾਇਦਾਦ ਹੈ ਨਾ ਆਪਣੇ ਇਹਦੀ ਹੈ, ਜੰਗਲਾਤ ਮਹਿਕਮੇ ਦੀ ਹੈ, ਨਾ ਕਿਸੇ ਹੋਰ ਮਹਿਕਮੇ ਦੀ ਹੈ, ਇਹ ਤਾਂ ਪਬਲਿਕ ਵਾਸਤੇ ਜਗ੍ਹਾ ਹੈ।
ਇਸ ਮੌਕੇ ਤੇ PWD ਮਹਿਕਮੇ ਦੇ ਜੇਈ ਅਜੀਤ ਸਿੰਘ ਨੇ ਕਿਹਾ ਕਿ ਕੰਮ ਨੂੰ ਰੋਕ ਦਿੱਤਾ ਗਿਆ ਤੇ ਜੰਗਲਾਤ ਵਿਭਾਗ ਨੂੰ ਮਿਲ ਕੇ ਇਸ ਦੀ ਨਿਸ਼ਾਨਦੇਹੀ ਕਰਵਾਈ ਜਾਵੇਗੀ ਤੇ ਕਿਸੇ ਵੀ ਕੀਮਤ ਤੇ ਇਹ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ।
ਤੇ ਐਗਰੀਮੈਂਟ ਮੁਤਾਬਕ ਜੋ ਜਗ੍ਹਾ ਹੈ ਉਹਦੇ ਅੰਦਰ ਦੀਵਾਰ ਹੋ ਰਹੀ ਹੈ, ਜੋ ਐਗਰੀਮੈਂਟ 'ਚ ਦਿਖਾਇਆ ਹੋਇਆ।
ਜੀ, ਇੱਕ ਨਜਾਇਜ਼ ਕਬਜ਼ਾ ਕਰ ਰਿਹਾ ਜਿਹੜਾ ਵਿਭਾਗ ਹੈ, ਜੰਗਲਾਤ ਵਿਭਾਗ, PWD ਦੀ ਜਗ੍ਹਾ।
ਸਰ, ਇਹ ਅਸੀਂ ਇਸ ਬਾਰੇ ਹਲੇ ਕੁਝ ਨਹੀਂ ਕਹਿ ਸਕਦੇ ਜੀ। ਅਸੀਂ ਪਟਵਾਰੀ ਤੋਂ ਨਿਸ਼ਾਨ ਲਵਾ ਕੇ, ਨਿਸ਼ਾਨਦੇਹੀ ਕਰਵਾ ਕੇ ਉਸ ਤੋਂ ਬਾਅਦ ਪਤਾ ਲੱਗ ਸਕਦਾ ਨਜਾਇਜ਼ ਕਬਜ਼ਾ ਹੈ ਕਿ ਨਹੀਂ ਹੈ।
ਓਨਾ ਚਿਰ ਤੁਸੀਂ ਨਹੀਂ ਹੋਣ ਦੋਗੇ?
ਅਸੀਂ ਨਹੀਂ ਹੋਣ ਦਾਂਗੇ ਜੀ। ਹਾਂ, ਉੱਥੇ ਜਾ ਰਹੇ ਹਾਂ ਜੰਗਲਾਤ ਵਾਲਿਆਂ ਨੂੰ, ਪਹਿਲਾਂ ਨਿਸ਼ਾਨਦੇਹੀ ਹੋਏਗੀ, ਉਸ ਤੋਂ ਬਾਅਦ ਜੇ ਕੋਈ ਕੰਧ ਹੋਏਗੀ।
ਦੱਸ ਦਈਏ ਕਿ ਇਸ ਮੌਕੇ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਇਹ ਸਰਾਸਰ ਧੱਕਾ ਹੈ, ਜੇਕਰ ਇਸ ਕੰਮ ਨੂੰ ਬੰਦ ਨਾ ਕੀਤਾ ਗਿਆ ਤਾਂ ਉਹ ਜੇਲ੍ਹ ਭਰੋ ਅੰਦੋਲਨ ਵੀ ਕਰਨਗੇ। ਇਸ ਮਾਮਲੇ ਨੂੰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਧਿਆਨ ਹਿੱਤ ਵੀ ਲਿਆਂਦਾ ਜਾਵੇਗਾ। ਸਪੋਕਸਮੈਨ ਟੀਵੀ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।